ਗੁਰੂ ਸਾਹਿਬ ਜੀ ਨੇ ਭਾਈ ਉਦਾਸ ਸਿੰਘ ਨੂੰ ਸ਼ਾਈ ਟਿੱਬੀ ਤੇ ਲੜਨ ਦੇ ਲਈ ਕਿਹਾ ਕਿ ਤੀਰਾਂ ਦਾ ਜੁੱਧ ਕਰਿਓ ਭਾਈ ਉਦਾਸ ਸਿੰਘ ਭਾਈ ਮਨੀ ਸਿੰਘ ਦੇ ਪੁੱਤਰ ਹਨ ਜਿਨ੍ਹਾਂ ਨੇ ਕਦੇ ਕੇਸਰੀ ਚੰਦ ਦਾ ਸਿਰ ਵੱਢ ਕੇ ਦੀਨਾ ਬੇਗ ਵਰਗੇ ਕਾਇਲ ਕੀਤੇ ਹਨ ਜਿਨ੍ਹਾਂ ਨੇ ਪਹਾੜੀਆਂ ਦੇ ਵਿੱਚੋਂ ਬੜੇ ਰਾਜਿਆਂ ਨੂੰ ਮਾਰ ਮੁਕਾਇਆ ਉਹ ਭਾਈ ਉਦਾਸ ਸਿੰਘ ਜੀ ਸ਼ਾਈ ਟਿੱਬੀ ਤੇ ਸੌਖ ਖਲੋ ਗਏ ਆਪਣੀ ਤੀਰ ਕਮਾਨ ਸਿਸ਼ਟ ਕਰ ਲਈ ਅੱਗੇ ਵੀ ਭਾਈ ਉਦਾਸ ਸਿੰਘ ਦੇ ਤੀਰ ਮਸ਼ਹੂਰ ਹਨ ਆਪਣੇ ਆਪ ਦੇ ਦਰਵਾਲੇ ਤੀਰਾਂ ਦੇ ਪਰਖਿਸ਼ ਭਰੇ ਹੋਏ ਹਨ ਨਾਲ ਦੇ ਸਿੰਘਾਂ ਨੂੰ ਕਿਹਾ ਕਿ ਤੀਰਾਂ ਦਾ ਜੁੱਧ ਕਰਨਾ ਤੇ ਵਿਅਰਥ ਜਿਹੜਾ ਤੀਰ ਨਹੀਂ ਮਾਰਨਾ ਜਿਵੇਂ ਜਿਵੇਂ ਦੁਸ਼ਮਣ ਦਾ ਨੇੜੇ ਆਉਣਾ ਸੁਣੋ ਓਵੇਂ ਓਵੇਂ ਤੀਰਾਂ ਦੀ ਵਰਖਾ ਗਹਿਰੀ ਕਰਦੇ ਜਾਓ ਇੰਨੇ ਜਨ ਨੂੰ ਖ्वाजा ਮਰਦੂਦ ਦਾ ਦਲ ਜ਼ਬਰਦਸਤ ਖਾਨ ਦਾ ਦਲ ਦਲਾਵਰ ਖਾਨ ਦੀਆਂ ਸੈਨਿਕ ਟੁਕੜੀਆਂ ਪਤਾ ਤਾਂ ਇਹਨਾਂ ਨੂੰ ਪੂਰਾ ਹੈ ਨਹੀਂ ਸਿੰਘ ਗੁਰੂ ਸਾਹਿਬ ਜੀ ਕਿਹੜੀ ਤਰਫ ਲੰਗੇ ਹਨ ਰਸਬਾਬ ਵਾਸ ਇਹਨਾਂ ਦੀਆਂ ਸੈਨਿਕ ਟੁਕੜੀਆਂ ਇੱਥੇ ਆ ਪਹੁੰਚੀਆਂ ਸ਼ਾਈ ਟਿੱਬੀ ਦੇ ਨੇੜੇ ਜਦੋਂ ਸ਼ਾਈ ਟਿੱਬੀ ਤੋਂ ਛੂਕਦੇ ਹੋਏ ਤੀਰ ਇਹਨਾਂ ਤੁਰਕਾਂ ਮੁਗਲਾਂ ਦੇ ਸੀਨਿਆਂ ਵਿੱਚ ਛਾਤੀਆਂ ਵਿੱਚ ਪੇਟ ਵਿੱਚ ਪੱਟਾਂ ਵਿੱਚ ਗੋਡਿਆਂ ਵਿੱਚ ਲੋਹੇ ਦੇ ਟੋਪਾਂ ਵਿੱਚ ਆ ਆ ਕੇ ਵੱਜੇ ਤੇ ਇਹਨਾਂ ਨੂੰ ਪੈ ਗਿਆ ਭੁਲੇਖਾ ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਸਾਹਿਬ ਅੱਗੇ ਨਹੀਂ ਵਧਣ ਲੱਗੇ ਖਵਾਜੇ ਮਰਦੂਦ ਨੂੰ ਉੱਚੀ ਉੱਚੀ ਨਾਅਰੇ ਮਾਰ ਕੇ ਕਹਿ ਦਿੱਤਾ ਗੁਰੂ ਗੋਬਿੰਦ ਸਿੰਘ ਸਾਹਿਬ ਅੱਗੇ ਨਹੀਂ ਗਏ ਇੱਥੇ ਲੜ ਕੇ ਯੁੱਧ ਕਰਦੇ ਹਨ ਸੋ ਇੱਥੇ ਡਟ ਕੇ ਯੁੱਧ ਕਰੋ ਇਹਨਾਂ ਨੂੰ ਸੁੱਧ ਭੁੱਲ ਗਈ ਐ ਥੋੜਾ ਯੁੱਧ ਹੋਇਆ ਕਿਤੇ ਇਹਨਾਂ ਨੂੰ ਪੁਚੇ ਭਲੇਖਾ ਪੈ ਗਿਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਥੇ ਡਟ ਗਏ ਹਨ ਕਿਉਂਕਿ ਮਹਾਰਾਜ ਨੇ ਨਿਰਮੋਹਗੜ੍ਹ ਪਹਿਲਾਂ ਵੀ ਮਹਾਰਾਜ ਆਏ ਅਸਾਂ ਇਹਨਾਂ ਨੇ ਤੀਰਾਂ ਤੋਂ ਅੰਦਾਜ਼ਾ ਲਾ ਲਿਆ ਕਿ ਐਨੀ ਤੇਜ਼ੀ ਨਾਲ ਤੀਰ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਵੀ ਮਾਰ ਸਕਦੇ ਨੇ ਕਿ ਇੱਕ ਤੀਰ ਵੱਜਣ ਡਿਆ ਹੋਵੇ ਤਾਂ ਉਹਦੇ ਮਗਰੇ ਆ ਕੇ ਦੋ ਦੋ ਤਿੰਨ ਤਿੰਨ ਤੀਰ ਵੱਜ ਜਾਣ 50 ਸਿੰਘ ਨਾਲ ਨੇ ਇਨਨوں ਇਸ ਗੱਲ ਦਾ ਭੁਲੇਖਾ ਪੈ ਗਿਆ ਤੇ ਇਹ ਉੱਥੇ ਡਟ ਕੇ ਲੜਾਈ ਕਰਨ ਲੱਗ ਪਏ। ਜਿਕਰ ਮਿਲਦਾ ਕਿ ਭਾਈ ਉਦੈ ਸਿੰਘ ਨੇ ਜਦੋਂ ਬਾਣੀ ਚ ਵਾਕ ਹੁੰਦਾ ਜਬ ਆਵ ਕੇ ਉਹਨਾਂ ਧਾਨ ਬਣਿਆ ਤਹੀ ਰਣ ਮੈ ਤਬ ਜੋ ਜੁਰਦਸਮ ਪਾਸ਼ਾ ਦੇ ਵਾਕ ਨੇ। ਇੰਨਾ ਜ਼ਿਆਦਾ ਰੋਹ ਚੜਿਆ ਭਾਈ ਉਦੈ ਸਿੰਘ ਨੂੰ। ਜਿਕਰ ਮਿਲਦਾ ਕਿ ਉਹਨੇ 2-2 3-3 ਤੀਰ ਆਪਣੇ ਕਮਾਨ ਤੇ ਚਾੜ ਕੇ ਇੰਨੇ-ਇੰਨੇ ਜੋੜ ਦੇ ਨਾਲ ਛੱਡੇ ਕਿ ਰਾਤ ਦੇ ਵਿੱਚ ਬਦਲੇ ਦੀ ਅੱਗ ਵਿੱਚ ਅੰਨੇ ਹੋਏ ਦੀਨ ਧਰਮ ਨੂੰ ਛਿੱਕੇ ਟੰਕੇ ਆਏ ਤੁਰਕ ਇੰਜ ਮਰਨਾ ਸ਼ੁਰੂ ਹੋਏ ਜਿਵੇਂ ਗੜਿਆਂ ਦੀ ਮਾਰ ਦੇ ਵਿੱਚ ਫਸਲ ਮਰਦੀ ਏ ਦਸਵੇਂ ਪਾਸ਼ਾ ਦੀ ਅਗੰਮੀ ਕਲਾ ਵਰਤਰੀ ਹੈ ਇੱਕ ਤੀਰ ਦੋ ਦੋ ਚਾਰ ਚਾਰ ਨੂੰ ਵਿੰਨਦਾ ਹੈ ਬੜੇ ਦਲ ਦੇ 70 ਵਿਛਾ ਦੇ ਉੱਤੇ ਪਾਈਉਦਾ ਸਿੰਘ ਨੇ ਫਿਰ ਮੁਗਲਾਂ ਦੇ ਦਲ ਹਾਵੀ ਹੋ ਗਿਆ ਉੱਪਰ ਚੜ ਗਿਆ ਭੀਮਚੰਦ ਦਾ ਪੁੱਮੁੰਡਾ ਅਜਮੇਰ ਚੰਦ ਅੱਗੇ ਜਾ ਕੇ ਉਹਨਾਂ ਵੱਡਾ ਜੁੱਧ ਕੀਤਾ ਬڑے ਸਿੰਘ ਕਾਇਲ ਹੋ ਗਏ ਤੇ ਫਿਰ ਹੱਥਾ ਵੱੱਥੀ ਜੁੱਧ ਹੋਇਆ ਹੱਥਾ ਵੱੱਥੀ ਜੁੱਧ ਦਾ ਮਤਲਬ ਤੀਰ ਮੁਕਿਓ ਤੇ ਹੁਣ ਤਲਵਾਰਾਂ ਦੇ ਨਾਲ ਸ਼ਾਈ ਟਿੱਬੀ ਤੋਂ ਨੇੜੇ ੇਹਠਾਂ ਆ ਕੇ ਲੜੇ ਬੜਾ ਗੈਗੱਚ ਜੁੱਧ ਹੋਇਆ ਤੇ ਇਸ ਜੁੱਧ ਦੇ ਵਿੱਚ ਜਦੋਂ ਇਹਨਾਂ ਨੇ ਜਮੇਰ ਚੰਦ ਵਰਗਿਆਂ ਨੇ ਬੜੇ ਜ਼ੋਰ ਦੇ ਨਾਲ ਹੇਲਾ ਕਰਕੇ ਭਾਈਉਦੈ ਸਿੰਘ ਨੂੰ ਕੇਰ ਲਿਆ ਤੇ ਇੱਕ ਤਲਵਾਰ ਦੇ ਵਾਰ ਨਾਲ ਉਹਨਾਂ ਦਾ ਸਿਰ ਕਲਮ ਕਰ ਦਿੱਤਾ